ਮੁੰਡੇ ਨਾਲ ਹੋ ਗਈ ਜੱਗੋ 13ਵੀਂ। ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ, ਜਿਹੜਾ ਮੁੰਡਾ ਅੱਜ ਸਾਡੀ ਵੀਡੀਓ ਦੇ ਵਿੱਚ ਆ ਰਿਹਾ, ਉਸ ਮੁੰਡੇ ਨਾਲ ਬਹੁਤ ਵੱਡਾ ਧੱਕਾ ਹੋਇਆ। ਧੱਕਾ ਕੀ ਹੋਇਆ? ਉਹ ਕੁੜੀ ਲਿਆਇਆ ਸੀ ਕਿਸੇ ਦੀ ਕੱਢ ਕੇ, ਅੱਗੋਂ ਉਹੀ ਕੁੜੀ ਫੇਰ ਕਿਸੇ ਨਾਲ ਹੋਰ ਨਾਲ ਭੱਜ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਜਿਹੜਾ ਅੱਜ ਤੁਹਾਡੇ ਕੋਲ ਮੈਂ ਖਬਰ ਲੈ ਕੇ ਆ, ਇਹ ਸ਼ਖਸ ਖੜਾ, ਇਹ ਕੋਈ ਅਨੋਖਾ ਬੰਦਾ ਬਾਬਿਓ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਇਹ ਇੱਕ ਕੁੜੀ ਭਜਾ ਕੇ ਲਿਆਇਆ ਸੀ, ਉਹ ਇਹ ਭਜਾ ਕੇ ਲਿਆਇਆ ਤੇ ਉਹ ਹੋਰ ਕਿਸੇ ਨਾਲ ਭੱਜ ਗਈ। ਬਈ ਕੀ ਨਾਂ?
ਨਾਂ ਨਹੀਂ ਬਈ ਮੈਂ ਦੱਸ ਸਕਦਾ, ਕਿਉਂਕਿ ਇਹਦੇ ਵਿੱਚ ਬਈ ਮੇਰੀ ਬੇਇੱਜ਼ਤੀ ਬਹੁਤ ਵੱਡੀ ਹੈ।
ਇਹ ਤੁਹਾਡਾ ਨਾਂ ਕੀ ਹੈ ਬਈ?
ਆਪਦਾ ਹੀ ਨਹੀਂ ਦੱਸ ਸਕਦਾ ਬਈ, ਕਿਉਂਕਿ
ਅੱਛਾ, ਗੱਲ ਕੀ ਹੋਈ ਹੈ ਸਾਰੀ ਬਈ?
ਗੱਲ ਇਹ ਕੀ ਹੋਈ ਹੈ ਬਈ, ਮੇਰਾ ਪਿਆਰ ਸੀ, 6 ਸਾਲਾਂ ਦਾ ਪਿਆਰ ਕਹਿ ਸਕਦੇ ਹਾਂ ਆਪਾਂ, ਤੇ ਸਾਡੇ ਬਈ ਘਰ ਦੇ ਨਹੀਂ ਮੰਨਦੇ ਸੀ ਵਿਆਹ ਵਾਸਤੇ ਵੀ, ਜਾਣੀ ਕਿ ਉਹ ਮਾੜੀ ਜਿਹੀ ਤਗੜੇ ਘਰੋਂ ਸੀ, ਮੈਂ ਗਰੀਬ ਘਰੋਂ ਸੀ, ਤੇ ਉਹਦੇ ਘਰ ਦੇ ਨਹੀਂ ਵਿਆਹ ਵਾਸਤੇ ਮੰਨੇ। ਉਹ ਕਹਿੰਦੇ ਬਈ ਅਸੀਂ ਤਾਂ ਬਈ ਆਪਦੇ ਬਰਾਬਰ ਦੇ ਨਾਲ ਵਿਆਹ ਕਰਨਾ ਗਾ। ਤੇ ਮੇਰੀ ਸਹੇਲੀ ਕਹਿੰਦੀ ਵੀ ਮੈਂ ਤਾਂ ਇੱਥੇ ਬਿਨਾਂ ਨਹੀਂ ਰਹਿ ਸਕਦੀ, ਤੇ ਮੈਂ ਕਿਹਾ ਵੀ ਹੁਣ ਫਿਰ ਉਹ ਕਹਿੰਦੇ ਵੀ ਆਪਾਂ ਨੂੰ ਕੋਈ ਫੈਸਲਾ ਲੈਣਾ ਪਊਗਾ।
ਅੱਛਾ, ਪਿਆਰ ਕਿਵੇਂ ਹੋਇਆ ਸੀ?
ਪਿਆਰ ਸਾਨੂੰ ਬਈ ਐ ਸੀ, ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਮੈਂ ਬਈ 10ਵੀਂ ਕਲਾਸ 'ਚ ਹੋਊਂਗਾ ਜਦੋਂ ਦਾ ਸਾਡਾ ਪਿਆਰ ਹੋਇਆ, ਤੂੰ ਇਹ ਹਿਸਾਬ ਲਾ ਲਾ, ਉਦੋਂ ਨਿੱਕੇ ਨਿੱਕੇ ਹੁੰਦੇ ਆ ਉਦੋਂ ਬਈ। ਉਦੋਂ ਦਾ ਮੇਰੇ ਉਹਨੇ ਮਾੜਾ ਮੋਟਾ ਡੈਸਕ ਤੇ ਬੈਠੀ ਝਾਕਦੀ ਹੁੰਦੀ ਸੀਗੀ, ਤੇ ਮੈਂ ਵੀ ਮਾੜਾ ਮੋਟਾ ਝਾਕਦਾ ਸੀਗਾ, ਤੇ ਮੈਂ ਇੱਕ ਦਿਨ ਬਈ ਅੱਖ ਮਾਰਤੀ ਉਹਨੂੰ।
ਕਿਹਨੂੰ ਮਾਰਤੀ ਅੱਖ?
ਹਾਂ, ਕੁੜੀ ਨੂੰ।
ਅੱਛਾ, ਫੇਰ?
ਉਹਦੇ ਬਈ ਮੇਰੇ ਉਹਨੇ ਹਜਾ ਜਿਹਾ ਲਾਇਆ।
ਕਲਾਸ ਲੱਗੀ ਨਹੀਂ ਸੀ ਉਹਦੇ?
ਕਲਾਸ ਲੱਗੀ ਸੀਗੀ।
ਹਾਂ, ਕਲਾਸ 'ਚ ਹੀ ਮਾਰਤੀ?
ਕਲਾਸ 'ਚ ਬੈਠੇ ਬੈਠੇ ਮੈਂ ਟੇਢਾ ਜਿਹਾ ਹੋ ਗਿਆ, ਐਂ ਅੱਖ ਨੱਪਤੀ।
ਅੱਛਾ, ਫੇਰ ਕੁੜੀ ਨੇ ਕੀ ਇਸ਼ਾਰਾ ਕੀਤਾ?
ਕੁੜੀ ਨੇ ਉਹਦੇ ਮੈਨੂੰ ਐਂ ਸਿਰ ਜਿਹਾ ਮਾਰਤਾ।
ਸਿਰ ਕਿਵੇਂ ਮਾਰਿਆ ਸੀ?
ਐਂ ਜੇ ਕਰਤਾ ਨੇ।
ਅੱਛਾ, ਫੇਰ?
ਮੈਂ ਕਿਹਾ ਵੀ ਇਹਦੀ ਹਾਂ ਆ ਗਈ। ਉਹ ਤੋਂ ਬਾਅਦ ਵਿੱਚ ਜਦੋਂ ਸਾਨੂੰ ਛੁੱਟੀ ਹੋਈ, ਅੱਧੀ ਛੁੱਟੀ ਰੋਟੀ ਖਾਣ ਵਾਲੀ, ਉਦੋਂ ਬਈ ਮੈਂ ਉਹਦੇ ਕੋਲ ਜ਼ਿਆਦਾ ਟਿਫਨ ਲੈ ਕੇ ਜਾ ਵੜਿਆ ਤੇ ਮੈਂ ਰੋਟੀ ਖਾਣ ਦੇ ਬਹਾਨੇ ਬਹਿ ਗਿਆ ਤੇ ਅਸੀਂ ਗੱਲਬਾਤ ਕਰੀ ਗਏ। ਮੈਂ ਕਿਹਾ ਵੀ ਸੁਮਨ, ਮੈਂ ਤੈਨੂੰ ਬਹੁਤ ਲਾਈਕ ਕਰਦਾ।
ਅੱਛਾ, ਸੁਮਨ ਸੀ ਕੁੜੀ ਦਾ ਨਾਂ?
ਹਾਂ, ਉਹਦਾ ਨਾਂ ਬਈ ਉਹਦਾ ਨਾਂ ਦੱਸਿਆ ਮੈਂ, ਉਹਦਾ ਨਾਂ ਨਹੀਂ ਦੱਸਦਾ ਬਈ।
ਹੁਣ ਕਿਵੇਂ ਦੱਸਦਾ ਫਿਰ? ਅੱਛਾ, ਫੇਰ?
ਮੈਂ ਕਿਹਾ ਵੀ ਸੁਮਨ, ਮੈਂ ਤੈਨੂੰ ਬਹੁਤ ਲਾਈਕ ਕਰਦਾ। ਉਹ ਕਹਿੰਦੀ ਬਈ ਕਿੰਨੇ ਚਿਰ ਤੋਂ? ਮੈਂ ਕਿਹਾ ਵੀ ਐਂ 2-3 ਮਹੀਨੇ ਹੋ ਗਏ। ਤੇ ਕਹਿੰਦੀ ਹੁਣ ਫਿਰ ਮੈਂ ਕੀ ਕਰਾਂ? ਐਂ ਜਿਵੇਂ ਐਟੀਟਿਊਡ ਜਿਹੀ ਬੋਲਦੇ ਆ ਕੁੜੀਆਂ। ਮੈਂ ਕਿਹਾ ਬਈ ਵੇਖ ਲੈ, ਕਰਨਾ ਤਾਂ ਤੂੰ ਕੀ ਆ, ਵੀ ਮੈਨੂੰ ਹਾਂ ਕਰ ਦੇ ਵੀ ਮੈਂ ਤੈਨੂੰ ਪਿਆਰ ਕਰਦਾ। ਵੀ ਪਹਿਲਾਂ ਤਾਂ ਉਹਨੇ ਜਵਾਬ ਦੇਤਾ, ਐਵੇਂ ਕਹਦੇ ਆ, ਉਹਦੇ ਨੇ ਜਵਾਬ ਦੇਤਾ। ਉਹ ਤੋਂ ਬਾਅਦ ਵਿੱਚ ਬਈ ਮੈਂ ਮਹੀਨਾ ਕੁ ਉਹਦੇ ਮਗਰ ਭਗਾਈ ਕੀਤੀ, ਟੌਫੀਆਂ ਟੂਫੀਆਂ ਦਿੰਦਾ ਰਿਹਾ, ਕੁਰਕੁਰੇ ਵੱਧ ਖਾਂਦੀ ਸੀ, ਕੁਰਕੁਰੇ ਕਰਕਰੇ ਦੇ ਕੇ ਮੇਰੇ ਬਈ ਮਹੀਨੇ ਬਾਅਦ ਮਨਾਈ ਉਹ, ਫਿਰ ਮੈਨੂੰ ਹਾਂ ਕਰ ਗਈ ਉਹ।
ਉਹ ਹਾਂ ਕਰਤਾ ਉਹਨੇ?
ਹਾਂ, ਉਦੋਂ ਉਹਨੇ ਹਾਂ ਕਰ।
ਅੱਛਾ, ਕੀ ਕਹਿੰਦੀ ਹਾਂ ਚ? ਹਾਂ ਚ ਕੀ ਕਹਿੰਦੀ?
ਹਾਂ ਜੇ ਮੈਨੂੰ ਕਹਿੰਦੀ ਵੀ ਲਵ you Jatta.
Love you Jatta.
ਹਾਂ।
ਕਿਆ ਬਾਤ ਆ। ਕਹਿੰਦਾ ਸਕੂਲ ਦੇ ਵਿੱਚ ਅਸੀਂ ਦੋਨੇ ਪੜ੍ਹਦੇ ਹੁੰਦੇ ਸੀ, ਕੁੜੀ ਦਾ ਨਾਂ ਸੀ ਸੁਮਨ। ਕਹਿੰਦੀ ਮੈਂ ਉਹਨੂੰ ਅੱਖ ਮਾਰੀ ਤੇ ਉਹਨੇ ਐਂ ਕਰਤਾ, ਕਹਿੰਦਾ ਇਸ਼ਕ ਸਾਡਾ ਚੱਲ ਪਿਆ। ਮੈਨੂੰ ਕਹਿੰਦੀ ਆਈ ਲਵ you to Jatta. ਕਿਆ ਬਾਤ ਆ। ਅੱਛਾ, ਫੇਰ ਕੀ ਹੋਇਆ ਬਈ?
ਫੇਰ ਬਈ ਐਂ ਕਰਦੇ ਕਰਦੇ ਹੌਲੀ ਹੌਲੀ ਬਈ ਅਸੀਂ ਪੜ੍ਹਦੇ ਰਹੇ ਜਦੋਂ।
ਕਿਹੜੀ ਕਲਾਸ 'ਚ ਸੀਗੇ?
ਉਦੋਂ ਅਸੀਂ 10ਵੀਂ ਸੀ।
10ਵੀਂ 'ਚ, ਪਲੱਸ 2 ਕਰ ਲਈ ਫੇਰ?
ਉਹਦੇ ਬਾਅਦ ਪਲੱਸ 2 ਕੀਤੀ, ਉਹਦੇ ਬਾਅਦ ਜਦ ਮੈਂ ਉਹਨੂੰ ਨਾਲ ਹੀ ਆਪਦੇ।
ਅੱਛਾ, ਨਾਲ ਹੀ ਰਿਹਾ ਪਿਆਰ?
ਹੁਣ ਬਈ ਮੈਂ ਛੱਡਿਆ ਹੀ ਨਹੀਂ। ਉਹ ਕਹਿੰਦੇ ਮੈਂ ਆਈਲੈਟਸ ਕਰਨਾ, ਮੈਂ ਕਿਹਾ ਵੀ ਕਰ ਲਾ, ਬਈ ਮੈਂ ਨਲਾਇਕ ਆ, ਮੈਨੂੰ ਆਉਂਦੀ ਨਹੀਂ ਸੀ ਅੰਗਰੇਜ਼ੀ, ਘੱਟ ਆਉਂਦੀ ਸੀ। ਮੈਂ ਕਿਹਾ ਚੱਲ ਵੀ ਮੈਂ ਸਪੀਕਿੰਗ ਜੀ ਕਰਨ ਲੱਗ ਗਿਆ ਨਾ, ਮੈਂ ਸਪੀਕਿੰਗ ਕਰਨ ਲੱਗ ਗਿਆ, ਉਹਨੂੰ ਆਈਲੈਟਸ ਕਰਨ ਲਾਤਾ, ਤੇ ਆਏ ਮੈਂ ਉਹਦੇ ਨਾਲ ਹੀ ਰਿਹਾ, ਜਾਣੀ ਕਿ ਪੂਰਾ ਥੰਮ ਬਣ ਕੇ। ਯਾਰ ਬਈ ਮੈਂ ਤਾਂ ਵੇਖਿਆ ਹੀ ਨਹੀਂ ਸੀਗਾ ਵੀ ਉਹਨੇ ਕਿਸੇ ਹੋਰ ਨਾਲ ਗੱਲ ਕੀਤੀ ਹੋਵੇ, ਜਿਹੜਾ ਮੇਰੇ ਨਾਲ ਭਾਣਾ ਵਰਤ ਗਿਆ। ਇਹ ਮੈਂ ਸੋਚਿਆ ਹੀ ਨਹੀਂ ਸੀਗਾ ਯਾਰ ਬਈ, ਉਹਨੂੰ ਮੈਂ ਕਦੇ ਮੌਕਾ ਨਹੀਂ ਦਿੱਤਾ, ਉਹਦੇ ਤੋਂ ਪਾਸੇ ਨਹੀਂ ਕੀਤੀ ਸੀਗੀ।
ਵੀ ਉਹ ਹੋਰ ਸਾਲੇ ਨਾਲ ਗੱਲ ਕਿਵੇਂ ਕਰ ਗਿਆ, ਕਰ ਗਈ, ਮੈਂ ਤਾਂ ਇਹ ਗੱਲ ਤੇ ਕਨਫਿਊਜ਼ ਆ ਬਈ।
ਫਿਰ ਜਦੋਂ ਤੁਸੀਂ ਉਹ ਤੋਂ ਬਾਅਦ ਕੀ ਕੀਤਾ ਪਲੱਸ 2 ਤੋਂ ਬਾਅਦ?
ਪਲੱਸ 2 ਤੋਂ ਬਾਅਦ ਬਈ ਉਹ ਆਈਲੈਟਸ ਕਰਨ ਲੱਗੀ ਸੀ, ਮੈਂ ਉਹਦੇ ਨਾਲ ਨਾਲ ਸਪੀਕਿੰਗ ਕਰਨ ਲੱਗ ਗਿਆ।
ਸਪੀਕਿੰਗ ਕਰਨ ਲੱਗ ਗਿਆ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਬਈ, ਸਾਰੀ ਗੱਲ ਹੋਰ?
ਹਾਂ ਬਈ ਕੀ ਹੈ, ਅੱਜ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ ਜਿਹੜਾ ਮੇਨ ਵਾਕਾ ਹੋਇਆ, ਤੁਹਾਨੂੰ ਪਹਿਲਾਂ ਇਹ ਦੱਸਦਾ ਬਈ ਮੈਂ ਉਹਨੂੰ ਲਿਆ ਸੀ ਕੱਢ ਕੇ।
ਅੱਛਾ, ਕੁੜੀ ਨੂੰ ਤੂੰ ਕੱਢ ਕੇ ਲਿਆਇਆ ਸੀ?
ਹਾਂ, ਜਦੋਂ ਸਾਡੇ ਘਰ ਦੇ ਨਹੀਂ ਮੰਨੇ, ਮੈਨੂੰ ਭਜਾ ਕੇ ਲਿਆਇਆ ਸੀ। ਭੈਣ ਚੋ ਬਈ ਗੱਲ ਉਹੀ ਜਿਹੜੀ ਹੋਣੀ ਹੁੰਦੀ ਹੈ, ਜਦੋਂ ਮੈਂ ਭਜਾ ਕੇ ਲਿਆਇਆ, 2 ਦਿਨਾਂ ਬਾਅਦ ਉਹ ਵੀ ਗਾਂਹ ਕਿਸੇ ਹੋਰ ਨਾਲ ਭੱਜ ਗਈ ਯਾਰ।
ਹੋਰ ਕਿਸੇ ਨਾਲ ਭੱਜ ਗਈ?
ਹਾਂ ਬਈ।
ਕਿਆ ਬਾਤ ਆ ਯਾਰ।
ਬਸ ਬਈ ਤਾਂ ਹੀ ਮੈਂ ਉਹਦਾ ਨਾਂ ਨਹੀਂ ਦੱਸ ਸਕਦਾ।
ਦੋਸਤੋ, ਕਹਿੰਦਾ ਮੈਂ ਸੁਮਨ ਨਾਮ ਦੀ ਕੁੜੀ ਨੂੰ ਕੱਢ ਕੇ ਲਿਆਇਆ ਸੀ, ਜਦੋਂ ਮੈਂ ਕੱਢ ਕੇ ਲਿਆਇਆ ਉਸ ਤੋਂ ਬਾਅਦ 2 ਦਿਨਾਂ ਬਾਅਦ ਉਹ ਹੋਰ ਕਿਸੇ ਨਾਲ ਭੱਜ ਗਈ। ਅੱਛਾ, 2 ਦਿਨਾਂ ਬਾਅਦ ਤੇਰੇ ਨਾਲ ਹੋਰ ਕਿਸੇ ਨਾਲ ਭੱਜ ਗਈ, ਫਿਰ ਤੈਨੂੰ ਕਿਵੇਂ ਪਤਾ ਲੱਗਿਆ?
ਬਈ ਉਹ ਚਿੱਠੀ ਛੱਡ ਗਈ ਸੀ ਇੱਕ।
ਚਿੱਠੀ 'ਚ ਕੀ ਲਿਖਿਆ ਸੀ?
ਚਿੱਠੀ 'ਚ ਉਹਦੇ ਲਿਖਿਆ ਸੀਗਾ ਵੀ ਮੇਰਾ ਨਾਂ ਲੈ ਕੇ ਵੀ ਮੈਨੂੰ ਮਾਫ ਕਰ ਦੇ, ਵੀ ਮੈਂ ਤੇਰਾ ਯੂਜ਼ ਕੀਤਾ, ਬਈ ਘਰਦਿਆਂ ਨੂੰ ਐਂ ਹੋ ਗਿਆ ਬਈ ਤੂੰ ਭਜਾ ਕੇ ਲੈ ਗਿਆ ਮੈਨੂੰ, ਪਰ ਬਈ ਮੈਂ ਤਾਂ ਉਹਨੂੰ ਪਿਆਰ ਕਰਦੀ ਸੀ, ਮੈਂ ਉਹਦੇ ਨਾਲ ਭੱਜ ਚੁੱਕੀ ਹਾਂ।
ਹੁਣ ਕੀ ਚੱਕਰ ਪੈ ਗਿਆ? ਹੁਣ ਤੈਨੂੰ ਕੀ ਲੋੜ ਪੈ ਗਈ ਖਬਰ ਲਵਾਉਣ ਦੀ?
ਖਬਰ ਲਵਾਉਣ ਦੀ ਮੈਨੂੰ ਲੋੜ ਇਹ ਪਈ ਹੈ ਬਈ, ਜਿਹੜੇ ਕੁੜੀ ਦੇ ਘਰ ਦੇ ਆ ਉਹ ਮੇਰੇ ਤੇ ਸ਼ੱਕ ਕਰਦੇ ਆ ਵੀ ਮੈਂ ਉਹਨਾਂ ਦੀ ਕੁੜੀ ਦਵਲ ਕੇ ਲੈ ਗਿਆ। ਵੀ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਤੁਹਾਡੀ ਕੁੜੀ ਮੈਂ ਨਹੀਂ ਦਵਲ ਦੁਵਲ ਕੇ ਲੈ ਗਿਆ, ਵੀ ਉਹ ਤਾਂ ਅਗਾਂਹ ਤੀਜੇ ਬੰਦੇ ਨਾਲ ਭੱਜ ਗਈ ਹੈ ਬਈ।
ਅੱਛਾ, ਕਿਸੇ ਹੋਰ ਨਾਲ ਭੱਜ ਗਈ?
ਹਾਂ, ਤੇ ਉਹ ਬਈ ਇਹਦੇ ਘਰਦਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਕੁੜੀ ਸੀ ਬਈ ਭਜਾ ਕੇ ਮੈਂ ਜ਼ਰੂਰ ਲੈ ਆਇਆ ਸੀਗਾ, ਉਹਦੇ ਤੇ ਮੈਂ ਗਲਤੀ ਮੰਨਦਾ, ਪਰ ਬਈ ਮੈਥੋਂ ਬਈ ਉਹ ਗਾਂਹ ਤੀਜੇ ਥਾਂ ਤੇ ਭੱਜ ਗਈ ਹੈ ਬਈ, ਆਪਦਾ ਪਿੱਛਾ ਕਰੋ ਉੱਧਰ।
<laughs> ਤੀਜੇ ਥਾਂ ਕਿਵੇਂ? ਤੇਰੇ ਨਾਲ ਪਹਿਲਾਂ ਭੱਜ ਗਈ, ਫਿਰ ਦੂਜੇ ਥਾਂ ਵੀ ਭੱਜੀ, ਫਿਰ ਤੀਜੇ ਨਾਲ ਵੀ ਭੱਜ ਗਈ।
ਸੌਰੀ, ਦੂਜੇ ਥਾਂ ਤੇ।
ਦੂਜੇ ਥਾਂ।
ਮਤਲਬ ਕਿ ਵੀ ਤੁਹਾਡੇ ਘਰ ਮੈਂ ਭਜਾ ਕੇ ਲਿਆਇਆ ਸੀ।
ਅੱਛਾ, ਉਹ ਹੁਣ ਤੈਨੂੰ ਕੀ ਕਹਿਣਾ ਚਾਹੁੰਦੇ ਆ? ਹੁਣ ਤੈਨੂੰ ਕੁਝ ਕਹੀ ਜਾਂਦੇ ਉਹ?
ਉਹ ਮੈਨੂੰ ਮਾਰਨ ਨੂੰ ਫਿਰਦੇ ਬਈ ਯਾਰ।
ਕੀ ਕਹਿੰਦੇ ਤੈਨੂੰ?
ਉਹ ਕਹਿੰਦੇ ਬਈ ਅਸੀਂ ਤੈਨੂੰ ਜਾਨੋਂ ਮਾਰ ਦਿਆਂਗੇ।
ਫਿਰ ਤੂੰ ਕੀ ਕਿਹਾ ਉਹਨਾਂ ਨੂੰ?
ਮੈਂ ਉਦੋਂ ਮੈਂ ਉਹਨਾਂ ਨੂੰ ਅੱਜ ਤੁਹਾਡੇ ਕੈਮਰੇ ਰਾਹੀਂ ਇਹ ਕਹਿਣਾ ਚਾਹੁੰਦਾ ਬਈ ਵੇਖੋ ਬਈ ਮੈਥੋਂ ਜਿਹੜੀ ਗਲਤੀ ਹੋਣੀ ਸੀ, ਜੇ ਤਾਂ ਮੇਰੇ ਨਾਲ ਹੁੰਦੀ ਉਹ, ਤਾਂ ਤੁਸੀਂ ਮੇਰੇ ਨਾਲ ਲੜ ਪੈਂਦੇ, ਭਿੜਦੇ, ਕੁਛ ਕਰਦੇ, ਮੈਨੂੰ ਮਨਜ਼ੂਰ ਸੀ।
ਕਿਸੇ ਹੋਰ ਨਾਲ ਭੱਜ ਗਈ ਉਹ?
ਪਰ ਬਈ ਜਦੋਂ ਮੇਰੇ ਨਾਲ ਹੈ ਹੀ ਨਹੀਂ ਉਹ, ਫਿਰ ਬਈ ਮੈਨੂੰ ਕਾਹਤੋਂ ਮਾਰਦੇ ਆ?
ਭਜਾ ਕੇ ਤਾਂ ਤੂੰ ਹੀ ਲਿਆਇਆ ਸੀ, ਹੁਣ ਤੇਰੇ ਤੇ ਹੀ ਗੱਲ ਆਊਗੀ।
ਬਈ ਉਹ ਗਾਂਹ ਭੱਜ ਗਈ ਨਾ ਕਿਸੇ ਨਾਲ।
ਤੈਨੂੰ ਕੀ ਲੱਗਦਾ ਕੁੜੀ ਕਿਵੇਂ ਕੋਈ ਉਹਨੇ ਮਿਲੀ ਭਗਤ ਸੀ, ਕੁਝ ਬਣਾਇਆ ਸੀ, ਪਲਾਨ ਬਣਾਇਆ ਸੀ ਉਹਨੇ?
ਉਹਦਾ ਬਈ ਪਲਾਨ ਬਣਾਇਆ ਸੀ ਅਸਲ ਦੇ ਵਿੱਚ ਨਾ, ਉਹ ਮੈਨੂੰ ਫਸਾਉਣ ਨੂੰ ਫਿਰਦੀ ਸੀ ਬਈ।
ਹੈਂ।
ਉਹਨੂੰ ਇੱਕ ਵਾਰੀ ਨਾ ਮੈਂ ਨਾ ਬਈ ਉਹਨੂੰ ਮੈਂ ਕੁੱਟਿਆ ਸੀਗਾ। ਤੇ ਹਾਂ, ਉਦੋਂ ਬਈ ਮੈਂ ਇਹਨਾਂ ਨੂੰ ਕੁੱਟਿਆ ਸੀ ਇੱਕ ਵਾਰੀ, ਆਈਲੈਟਸ ਕਰਦੀ ਨਾ।
ਹਾਂ, ਕਿਉਂ ਕੁੱਟਿਆ ਗਾ ਤੁਸੀਂ?
ਉਹਨੇ ਆਈਲੈਟਸ ਕਰਦੇ ਸੀਗੇ, ਇੱਕ ਮੁੰਡੇ ਨਾਲ ਗੱਲ ਕਰੀ ਜਾਂਦੀ ਸੀਗੀ।
ਅੱਛਾ, ਗੱਲ ਕਰੀ ਜਾਂਦੀ ਕਿਸੇ।
ਤੇ ਆਇਆ ਨਹੀਂ ਸੀਗਾ ਤੇ ਮੈਂ ਵੀ ਐ ਸ਼ੱਕ ਸ਼ੱਕ ਦੇ ਵਿੱਚ ਹੀ ਸੀ ਤੇ ਮੈਂ ਲੇਟ ਆ ਕੇ ਤੇ ਮੈਂ ਉੱਤੋਂ ਫੜ ਲਈ।
ਉੱਤੋਂ ਫੜ ਲਈ ਫਿਰ?
ਹਾਂ, ਤੇ ਉਹਦੇ ਮੈਂ ਧਰੀਆਂ ਉਹਦੇ ਵਾਹਵਾ ਕੁੱਟਿਆ।
ਅੱਛਾ, ਤੈਨੂੰ ਸ਼ੱਕ ਆ ਵੀ ਉਹ ਮੁੰਡੇ ਨਾਲ ਹੀ ਭੱਜੀ?
ਉਹ ਮੁੰਡੇ ਨਾਲ ਭੱਜੀ ਆ ਤੇ ਉਹਨੇ ਉਸੇ ਚੀਜ਼ ਦਾ ਬਦਲਾ ਲਿਆ, ਭੱਜਣ ਨਾਲ ਸਿੱਧਾ ਵੀ ਉਹਨੇ ਭੱਜ ਸਕਦੀ ਸੀਗੀ ਉਹ, ਜਿਹੜਾ ਉਹਨੂੰ ਮੈਂ ਕੁੱਟਿਆ, ਬੇਇੱਜ਼ਤੀ ਕਰੀ ਆ, ਉਹਦਾ ਬਦਲਾ ਲੈ ਗਈ ਬਈ।
ਕਿਆ ਬਾਤ ਆ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਇਸ ਮੁੰਡੇ ਨੇ ਜਿਹੜੀ ਸੁਮਨ ਦੀ ਕੁੜੀ, ਸੁਮਨ ਨਾਂ ਦੀ ਕੁੜੀ ਭਜਾ ਕੇ ਲੈ ਗਿਆ ਸੀਗਾ, ਹੁਣ ਉਹ ਕਿਸੇ ਹੋਰ ਨਾਲ ਭੱਜ ਗਈ। ਹੁਣ ਉਹਦੇ ਘਰ ਦੇ ਇਹਨੂੰ ਫੋਨ ਲਾਉਂਦੇ ਆ ਜਾਂ ਉਹ ਤੰਗ ਕਰਦੇ ਆ ਇਹਨੂੰ ਵੀ ਤੂੰ ਸਾਡੀ ਕੁੜੀ ਭਜਾ ਕੇ ਲੈ, ਤੇਰੇ ਨਾਲ ਬਹੁਤ ਭੈੜੀ ਕਰਨੀ, ਅਸੀਂ ਤੈਨੂੰ ਕੁੱਟਾਂਗੇ, ਮਾਰਾਂਗੇ। ਪਰ ਇਹਨੇ ਗੱਲ ਜਿਹੜੀ ਦੱਸੀ ਹੈ ਵਿੱਚ ਦੀ, ਜਿਹੜਾ ਮੁੰਡਾ ਭਜਾ ਕੇ ਲੈ ਗਿਆ ਸੀ, ਉਹਦੇ ਨਾਲ ਪਹਿਲਾਂ ਗੱਲ ਕਰਦੀ ਇਹ ਫੜੀ ਗਈ। ਕੀ ਨਾਂ ਸੀ?
ਉਹਦਾ ਨਾਂ ਰੌਕੀ ਆ ਬਈ।
ਬਈ ਰੌਕੀ ਆ ਉਹਦਾ ਨਾਂ।
ਰੌਕੀ ਨਾਂ ਦਾ ਮੁੰਡਾ।
ਮੈਂ ਤੁਹਾਡੇ ਘਰਦਿਆਂ ਨੂੰ ਕਹਿਣਾ ਚਾਹਣਾ ਬਈ ਸੁਮਨ।
ਰੌਕੀ ਦੇ ਨਾਂ ਤੇ।
ਹਾਂ, ਸੁਮਨ ਦੇ ਘਰ ਦਿਓ ਬਈ, ਜਿਹੜੀ ਤੁਹਾਡੀ ਸੁਮਨ ਆ, ਉਹ ਬਈ ਰੌਕੀ ਨਾਂ ਦੇ ਭੱਜੇ ਆ, ਵੀ ਮੇਰਾ ਕੋਈ ਕਸੂਰ ਨਹੀਂਗਾ।
ਤੇਰਾ ਸਹਾਰਾ ਲਿਆ।
ਮੇਰਾ ਤਾਂ ਬਈ ਉਹਨੇ ਯੂਜ਼ ਕੀਤਾ ਬਾਈ ਬਣ ਕੇ। ਮੈਂ 3 ਦਿਨਾਂ ਤੋਂ, ਹਾਂ, 4 ਦਿਨਾਂ ਤੋਂ ਮੈਂ ਘਰੇ ਨਹੀਂ ਵੜਿਆ ਬਈ। ਮੈਂ ਬੇਵਾਰਾ ਹੋਇਆ ਫਿਰਦਾ, ਮੈਨੂੰ ਘਰੇ ਜਾ ਵੜਨ ਦਿਓ, ਵੀ ਮੈਨੂੰ ਨਾ ਕੁੱਟਿਓ, ਮੈਥੋਂ ਗਲਤੀ ਹੋ ਗਈ ਸੀ ਜਿਹੜੀ ਤੁਹਾਡੇ ਘਰੋਂ ਭਜਾ ਲਿਆ ਆ। ਵੀ ਉਹ ਰੌਕੀ ਨਾਲ ਭੱਜ ਗਈ ਆ ਬਈ ਉਹ।
ਤੈਨੂੰ ਕੀ ਲੱਗਦਾ ਹੁਣ ਜਿਹੜੀ ਕੁੜੀ ਤੇਰੇ ਨਾਲ ਨਹੀਂ ਖੜੀ, ਹੁਣ ਉਹ ਕਿਸੇ ਤੀਜੇ ਨਾਲ, ਦੂਜੇ ਨਾਲ ਭੱਜੀ ਆ, ਫਿਰ ਤੈਨੂੰ ਲੱਗਦਾ ਉਹ ਤੀਜੇ ਨਾਲ ਵੀ ਭੱਜੂ ਕਿਸੇ ਨਾਲ?
ਬਈ ਉਹਦਾ ਕੋਈ ਪਤਾ ਨਹੀਂ ਉਹਨੇ ਕੀ ਕੁਛ ਕਰਨਾ ਬਈ, ਉਹਦਾ ਕੋਈ ਪਤਾ ਨਹੀਂ ਗਾਂਹ ਹੋਰ ਨਾਲ ਵੀ ਭੱਜ ਗਈ ਹੋਵੇ। ਮੈਂ ਤਾਂ ਰੌਕੀ ਨੂੰ ਵੀ ਕਹਿਣਾ ਬਈ, ਰੌਕੀ ਤੂੰ ਫੁੱਦੂ ਕੰਮ ਕਰ ਗਿਆ ਮੇਰੇ ਨਾਲ।
ਛੱਡ ਦੇ ਇਹਨੂੰ। ਫੁੱਦੂ ਕੰਮ ਕਰ ਗਿਆ। ਅੱਛਾ, ਕਿਵੇਂ?
ਬਈ ਮੈਂ, ਤੂੰ ਹੱਸਦਾ ਬਈ।
ਨਹੀਂ, ਮੈਂ ਨਹੀਂ ਹੱਸਦਾ, ਮੈਂ ਤਾਂ ਤੇਰੇ ਕਿਸਮਤ ਦੇ ਹੱਸਦਾ ਜਿਹੜੀ ਤੇਰੀ ਕਿਸਮਤ ਲਿਖੀ ਹੋਈ ਹੈ ਇੱਥੇ।
ਬਈ ਮੇਰੇ ਨੂੰ ਰੋਣ ਆਈ ਜਾਂਦਾ ਹੈ ਰੌਕੀ।
ਹਾਂ।
ਜਿਹੜੀ ਤੂੰ ਮੇਰੇ ਨਾਲ ਘਟਨਾ ਕੀਤੀ ਹੈ।
ਸੁਣ ਲੈ ਬਈ ਰੌਕੀ।
ਹਾਂ, ਰੌਕੀ ਨੂੰ ਕਹਿਣਾ ਬਈ ਤੂੰ ਫੁੱਦੂ ਕੰਮ ਕਰ ਗਿਆ।
ਹਾਂ।
ਤੂੰ ਬਈ ਮੇਰਾ ਘਰ ਪੱਟਿਆ ਨਾ, ਵਸਦਾ ਤੇਰਾ ਵੀ ਨਹੀਂ, ਤੈਥੋਂ ਵੀ ਭੱਜੂਗੀ ਗਾਂਹ ਕਿਸੇ ਨਾਲ।
ਭੱਜੂਗੀ?
ਬਈ ਬਦਦੁਆ ਰੌਕੀ।
ਬਦਦੁਆ।
ਰੌਕੀ ਨੂੰ।
ਤੂੰ ਕੁਛ ਕੀਤਾ ਨਹੀਂ ਉਹਦੇ ਨਾਲ, ਕੋਈ ਸਬੰਧ ਨਹੀਂ ਬਣਾਏ ਕੁੜੀ ਨਾਲ?
ਸਬੰਧ ਕੀ ਬਈ, ਸਬੰਧ ਮੇਰਾ ਪਿਆਰ ਬੜਾ ਸੱਚਾ ਸੀਗਾ। ਮੈਂ ਪਿਆਰ 'ਚ ਹੀ ਰਹਿ ਗਿਆ ਬਈ, ਨਜ਼ਾਰੇ ਤਾਂ ਰੌਕੀ ਲੈ ਗਿਆ।
ਸੱਚੇ ਪਿਆਰ 'ਚ ਹੀ ਰਹਿ ਗਿਆ। ਨਜ਼ਾਰੇ ਰੌਕੀ ਲੈ ਗਿਆ।
ਹਾਂ, ਰੌਕੀ ਭੈਣ ਚੋ ਬਈ, ਮੈਂ ਗਾਲ ਕੱਢ ਸਕਦਾ?
ਕੱਢਦਾ, ਕੱਢ ਦੇ, ਕੱਢ।
ਬਈ ਭੈਣ ਚੋਦ ਰੌਕੀ, ਤੂੰ ਫੁੱਦੂ ਕੰਮ ਕਰ ਗਿਆ ਓਏ। ਜਿੱਦੇ ਤੂੰ ਮੇਰੀ ਸਹੇਲੀ ਨੂੰ ਕੱਢ ਕੇ ਲੈ ਗਿਆ ਨਾ, ਮੇਰੇ ਦਿਲ ਤੇ ਉਦਿਆਰੀ ਚੱਲ ਗਈ ਬਈ।
ਦਿਲ ਪਾਟ ਗਿਆ ਤੇਰਾ।
ਮੇਰਾ ਦਿਲ ਬਈ ਤੋੜਤਾ ਉਹਨੇ।
ਦੋਸਤੋ, ਮੈਂ ਤੁਹਾਨੂੰ ਨਾਂ ਦੱਸ ਦਿੰਨਾ ਮੁੰਡੇ ਦਾ, ਰੌਕੀ ਹੈ ਜਿਹੜਾ ਇਹਦੀ ਸਹੇਲੀ ਨੂੰ ਭਜਾ ਕੇ ਲੈ ਗਿਆ। ਇਹ ਅੱਗੋਂ ਭਜਾ ਕੇ ਲਿਆਇਆ ਸੀ, ਉਹ ਕਿਸੇ ਹੋਰ ਨਾਲ ਭੱਜ ਗਈ। ਹੁਣ ਐ ਨਹੀਂ ਪਤਾ ਹੁਣ ਤੀਜੇ ਥਾਂ ਵੀ ਭੱਜੇ।
ਸੁਮਨ ਨੂੰ ਵੀ ਸੁਨੇਹਾ ਲਾਉਣਾ ਚਾਹੁੰਦਾ।
ਸੁਮਨ ਨੂੰ ਕੀ ਕਹਿਣਾ ਚਾਹੁੰਦਾ?
ਸੁਮਨ, ਤੇਰੀ ਵੀ ਮਾੜੀ ਗੱਲ ਆ, ਤੂੰ ਜੇ ਭੱਜਣਾ ਸੀ ਤੂੰ ਸਿੱਧਾ ਰੌਕੀ ਨਾਲ ਭੱਜਦੀ, ਤੂੰ ਮੇਰੇ ਤੇ ਕਾਹਤੋਂ ਕੁੱਟ ਪਾਉਣ ਨੂੰ ਫਿਰਦੀ ਆਂ ਦੇ ਘਰਦਿਆਂ ਤੋਂ?
ਕਿਆ ਬਾਤ ਆ ਯਾਰ। ਹੁਣ ਸੁਮਨ
ਪਰਚਾ ਵੀ ਕਰਾਉਣ ਨੂੰ ਫਿਰਦੇ ਇਹਨਾਂ ਦੇ ਘਰ ਦੇ।
ਪਰਚਾ ਵੀ ਕਰਾਉਣਾ। ਕੀ ਕਹਿੰਦੇ ਤੈਨੂੰ? ਕੀ ਤੰਗ ਕਿਉਂ ਕਰਦੇ ਤੈਨੂੰ?
ਉਹ ਬਈ ਮੈਂ ਤਾਂ ਘਰੇ ਹੈ ਨਹੀਂ ਸੀਗਾ।
ਤੂੰ ਸਿੱਧਾ ਟੱਕਰ ਜਾ ਉਹਨਾਂ ਨੂੰ।
ਮੈਂ ਬਈ ਸਿੱਧਾ ਮੈਂ ਮਰਨਾ ਬਈ ਯਾਰ।
<laughs> ਮਰਨਾ ਕਿਵੇਂ?
ਉਹ ਮੇਰੇ ਘਰੇ ਆਏ ਸੀ।
ਕੀ ਕਹਿੰਦੇ ਸੀ ਤੈਨੂੰ?
ਉਹ ਜਿਹਦੇ ਘਰੇ ਆਏ ਗਏ, ਉਹਦੇ ਮੰਮੀ ਨੂੰ ਸੁਨੇਹਾ ਲਾਇਆ ਗਿਆ ਉਹ ਬਈ ਅਸੀਂ ਤੁਹਾਡੇ ਮੁੰਡੇ ਨੂੰ ਬਈ ਅਸੀਂ ਮਾਰ ਵੀ ਸਕਦੇ ਹਾਂ, ਵੀ ਸਾਡੀ ਕੁੜੀ ਦਵਾ ਲਿਆ ਉਹ। ਮੰਮੀ ਕਹਿੰਦੀ ਵੀ ਮੈਨੂੰ ਤਾਂ ਪਤਾ ਹੀ ਨਹੀਂ ਗਾ ਵੀ ਜੇ ਕੁੜੀ ਦਵਾ ਕੇ ਲਿਆਂਦਾ ਘਰੇ ਆਉਂਦਾ ਵੀ ਪਾਣੀ ਪੂਣੀ ਵਾਰਦੀ। ਤੇ ਮੰਮੀ ਨੂੰ ਵੀ ਕੀ ਪਤਾ ਵੀ ਉਹਦਾ ਗਾਂਹ।
ਕਿੰਨੇ ਦਿਨ ਹੋ ਗਏ ਤੈਨੂੰ ਕੁੜੀ ਭਜਾ ਕੇ ਲੈ ਗਏ ਨੂੰ?
ਮੈਨੂੰ ਬਈ ਪੰਜਵਾਂ ਦਿਨ ਅੱਜ।
ਪੰਜਵਾਂ ਦਿਨ ਹੋ ਗਿਆ, ਤੇਰੇ ਘਰਦਿਆਂ ਤੈਨੂੰ ਫੋਨ ਨਹੀਂ ਲਾਇਆ?
ਘਰਦਿਆਂ ਨੇ ਮੈਨੂੰ ਲਾਇਆ ਫੋਨ ਬਈ।
ਕੀ ਕਿਹਾ ਫਿਰ ਉਹਨਾਂ ਨੇ?
ਪਹਿਲੇ ਦਿਨ ਤਾਂ ਮੈਨੂੰ ਫੋਨ ਨਹੀਂ ਲਾਇਆ ਘਰਦਿਆਂ ਨੇ, ਜੇ ਤਾਂ ਉਹਦੇ ਲਾਉਂਦੇ ਤਾਂ ਮੈਂ ਦੱਸ ਦਿੰਦਾ ਵੀ ਮੈਂ ਕੁੜੀ ਦੇ ਲਈ ਆ। ਘਰਦਿਆਂ ਨੇ ਲਾਇਆ ਮੈਨੂੰ ਦੂਜੇ ਦਿਨ ਫੋਨ, ਉਹਦੇ ਉਹ ਮੈਥੋਂ ਕੋਲੇ ਭੱਜ ਗਈ ਸੀਗੀ। ਉਹਦੇ ਫਿਰ ਮੈਂ ਘਰਦਿਆਂ ਨੂੰ ਕਹਿਤਾ ਵੀ ਮੈਂ ਮੱਥਾ ਟੇਕਣ ਗਿਆ ਵਾਂ।
ਮੱਥਾ ਟੇਕਣ ਕਿੱਥੇ ਗਿਆ ਮੱਥਾ ਟੇਕਣ?
ਉੱਧਰ ਗਿਆ ਬਈ ਮੈਂ ਪਹਾੜਾਂ 'ਚ।
ਪਹਾੜਾਂ 'ਚ ਗਿਆ ਬਾਬਾ ਮੱਥਾ ਟੇਕਣ ਹੈ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਰੌਕੀ ਨੂੰ ਤਾਂ ਸੁਮਨ ਨੂੰ ਕਹਿ ਦਿੰਨਾ ਵੀ ਜਿਹੜੀ ਤੁਸੀਂ ਗਲਤੀ ਕੀਤੀ ਹੈ ਇਸ ਮੁੰਡੇ ਨਾਲ, ਉਹ ਅੱਜ ਇਹਨੂੰ ਭੁਗਤਣੀ ਪੈ ਰਹੀ ਹੈ। ਜਿਹੜੀ ਇਹ ਇਨਸਾਫ ਚਾਹੀਦਾ ਮੁੰਡੇ ਨੂੰ, ਇਨਸਾਫ ਕੀ ਚਾਹੀਦਾ ਤੈਨੂੰ? ਇਨਸਾਫ ਕੀ ਚਾਹੀਦਾ?
ਇਨਸਾਫ ਮੈਨੂੰ ਇਹੀ ਚਾਹੀਦਾ ਬਈ, ਤੁਸੀਂ ਜਿਹੜੀ ਵੀ ਤੁਹਾਡੀ ਆਵਦੀ ਮਿਲੀ ਭੁਗਤ ਹੈਗੀ ਆ, ਆਪਦਾ ਬਈ ਕੁਛ ਮਰਜ਼ੀ ਕਰੋ, ਆਪਦੇ ਘਰੇ ਸੁਨੇਹਾ ਲਾ ਦਿਓ ਬਈ ਮੇਰਾ ਨਹੀਂ ਕਸੂਰ ਕੋਈ।
ਹੁਣ ਤੂੰ ਲੋਕਾਂ ਨੂੰ ਕੀ ਸਮਝਾਉਣਾ ਚਾਹੁੰਦਾ ਜਿਨ੍ਹਾਂ ਦੀਆਂ ਕੁੜੀਆਂ ਭੱਜ ਜਾਂਦੀਆਂ ਆਪਦੇ ਮਾਂ ਪਿਓ ਤੋਂ, ਚੋਰੀ ਵਿਆਹ ਕਰਵਾ ਲੈਂਦੀਆਂ, ਲਵ ਮੈਰਿਜ ਕਰਵਾ ਲੈਂਦੀਆਂ, ਬਾਅਦ ਦੇ ਵਿੱਚ ਉਹ ਰੋਂਦੀਆਂ, ਫਿਰ ਉਹ ਤੰਗ ਹੁੰਦੀਆਂ, ਬਾਅਦ ਦੇ ਵਿੱਚ ਮੁੰਡੇ ਨੂੰ ਤੰਗ ਕੀਤਾ ਜਾਂਦਾ, ਕੀ ਸਾਰਾ ਕੁਝ ਕੀ ਕਹਿਣਾ ਚਾਹੁੰਦੇ ਤੁਸੀਂ? 2 ਮਿੰਟ ਦਾ ਕੋਈ ਭਾਸ਼ਣ ਦਿਓ ਤੁਸੀਂ।
ਮੈਂ ਤਾਂ ਬਈ ਇਹੀ ਕਹਿਣਾ ਚਾਹੁੰਦਾ ਗਾ ਬਈ ਮੰਨ ਲੈ ਜਦੋਂ ਕੁੜੀ ਭੱਜਦੀ ਹੈ, ਪਹਿਲਾਂ ਪਹਿਲਾਂ ਤਾਂ ਉਹਨਾਂ ਦਾ ਪਿਆਰ ਬਈ ਜਿਵੇਂ ਮੰਨ ਲਾ ਮੇਰਾ ਪਿਆਰ ਸੀਗਾ, ਮੈਂ ਇਹਨੂੰ ਲੈ ਕੇ ਭੱਜਿਆ ਸੀ, ਮੇਰੇ ਕੋਲੇ ਬਈ ਸਿਰਫ 3000 ਰੁਪਈਆ ਸੀਗਾ। ਚੱਲ ਮੇਰੇ ਕੋਲ ਤਾਂ ਇੱਕ ਦਿਨ ਦੇ ਵਿੱਚ ਬਈ ਮੇਰੇ ਮਗਰੋਂ ਲਹਿ ਗਈ ਉਹ। ਨਹੀਂ ਬਈ ਭੁੱਖੀ ਮਰਦੀ ਤੂੰ ਹੈਂ। ਬਈ ਆਪਦਾ ਪਿਆਰ ਬਈ ਜੇ ਕਰਦੇ ਆ, ਆਪਦੇ ਘਰ ਦੀ ਮਰਜ਼ੀ ਨਾਲ ਵਿਆਹ ਕਰਾ ਲਓ। ਵੀ ਗਾਂਹ ਆਸ਼ਕਾ ਉਸ਼ਕਾ ਕੋਲੇ ਬਈ ਡੱਕਾ ਨਹੀਂ ਹੁੰਦਾ ਗਾ। ਜੇ ਮੇਰੇ ਕੋਲ ਵੀ 3000 ਹੀ ਸੀਗਾ।
ਮਾਂ ਪਿਓ ਦੀ ਪੱਗ ਰੋਲ ਕੇ ਵਧੀਆ ਲੱਗਦਾ।
ਮਾਂ ਪਿਓ ਦੀ ਪੱਗ ਰੋਲਦੇ ਨਾ, ਤੁਹਾਨੂੰ ਪਾਲ ਪੋਸ ਕੇ ਏਡਾ ਕੀਤਾ ਹੁੰਦਾ, ਤੁਸੀਂ ਉਹਨਾਂ ਦੀ ਪੱਗ ਰੋਲ ਕੇ ਇੱਕ ਮਿੰਟ 'ਚ ਜਾਂਦੀਆਂ ਏ। ਐਡਾ ਤੁਹਾਡਾ ਪਿਆਰ ਕਿੱਡਾ ਗਾ ਤੁਹਾਡਾ ਗਾਂਹ ਹੀਰ ਰਾਂਝੇ ਵਾਲਾ ਹੁੰਦਾ। ਆਪਦੇ ਘਰਦਿਆਂ ਨੂੰ ਮਨਾ ਕੇ ਬਈ ਆਪਦੇ ਘਰ ਦੇ ਮਰਜ਼ੀ ਨਾਲ ਵਿਆਹ ਕਰਾਓ। ਨਾਲੇ ਗਾਂਹ ਤੁਸੀਂ ਮੇਰੇ ਵਰਗੇ ਨੂੰ ਫਸਾ ਜਾਂਦੀਆਂ, ਤੀਜੇ ਬੰਦੇ ਨਾਲ ਭੱਜ ਜਾਂਦੀਆਂ। ਤੇ ਆਪਦੇ ਘਰੇ ਹੀ ਗੱਲ ਕਰ ਲਓ ਇਦੂੰ ਤਾਂ। ਆਪਦੇ ਘਰ ਦੇ ਨਾਲ ਗੱਲ ਕਰਕੇ ਆਪਦੀ ਬਈ ਮਰਜ਼ੀ ਨਾਲ ਜਿੱਥੇ ਘਰ ਦੇ ਕਹਿੰਦੇ ਆ, ਆਪਦਾ ਉੱਥੇ ਵਿਆਹ ਕਰਾਓ ਤੇ ਉਹਨਾਂ ਦੀ ਪੱਗ ਨਾ ਮਿੱਟੀ 'ਚ ਰੋਲੋ। ਕਿਉਂਕਿ ਗਾਂਹ ਮੈਂ ਮੁੰਡਿਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਤੁਹਾਡੇ ਵੀ ਅਕਸਰ ਭੈਣਾਂ ਹੈਗੀਆਂ, ਵੀ ਤੁਸੀਂ ਕਿਸੇ ਦੀ ਇੱਜ਼ਤ ਰੋਲਦੇ ਆ, ਵੀ ਤੁਹਾਨੂੰ ਨਹੀਂ ਰੋਲਣੀ ਚਾਹੀਦੀ ਗੱਲ।
ਹੁਣ ਤੈਨੂੰ ਗਲਤੀ ਮਹਿਸੂਸ ਹੁੰਦੀ ਹੈ?
ਮੈਂ ਵੀ ਗਲਤੀ ਕਰ ਬੈਠਾ ਤੇ ਬਈ ਮੈਂ ਮਾਫੀ ਮੰਗਦਾ ਸੁਮਨ ਦੇ ਘਰਦਿਆਂ ਤੋਂ ਤੇ ਬਈ ਉਹ ਰੋਕੀ ਤੇ ਪਰਚਾ ਪਵਾਉਣ, ਮੈਂ ਇਹ ਕਹਿਣਾ ਚਾਹੁੰਦਾ।
ਤੈਨੂੰ ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਮਿਲਣਾ ਚਾਹੀਦਾ ਬਈ ਜਿਹੜੇ ਪਰਚੇ ਪੁਰਚੇ ਆ ਉਹ ਸਾਰੇ।
ਯਾਰ ਮੇਰੀ ਗੱਲ ਸੁਣ ਲਓ, ਇਹਦੇ ਜਿਨ੍ਹਾਂ ਦੀ ਇਹਨੇ ਕੁੜੀ ਭਜਾ ਕੇ ਲਿਆਇਆ ਸੀ, ਮੈਂ ਗਲਤੀ ਮੰਨਦਾ, ਇਹ ਮੁੰਡੇ ਨੇ ਗਲਤੀ ਬਹੁਤ ਵੱਡੀ ਕੀਤੀ ਆ, ਪਰ ਇਹਨੂੰ ਮਾਫ ਕੀਤਾ ਜਾਵੇ, ਕਿਉਂਕਿ ਜਿਹੜੀ ਤੁਹਾਡੀ ਕੁੜੀ ਆ ਉਹ ਉਹਦਾ ਆਪ ਦਾ ਹੀ ਕਰੈਕਟਰ ਸਹੀ ਨਹੀਂ, ਉਹ ਕਿਸੇ ਹੋਰ ਨਾਲ ਭੱਜ ਗਈ, ਰੌਕੀ ਨਾਲ ਭੱਜ ਗਈ। ਇਹਨੂੰ ਮਾਫ ਕੀਤਾ ਜਾਵੇ, ਇਹਨੂੰ ਆਪਦੇ ਘਰੇ ਜਾਣਾ ਪਵੇ। ਇਹ ਗਲਤੀ ਮੰਨੀ ਜਾਂਦਾ, ਗਲਤੀ ਤੋਂ ਵੱਡਾ ਕੁਛ ਨਹੀਂ ਹੈਗਾ। ਜੇ ਇਹਨੇ ਗਲਤੀ ਮੰਨ ਲਈ ਨਾ। ਹਾਂ ਤੂੰ ਜਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਕੁੜੀਆਂ ਲੈ ਕੇ ਭੱਜ ਜਾਂਦੇ ਆ ਜਾਂ ਕੁੜੀ ਆਪਦੇ ਮਾਂ ਪਿਓ ਨੂੰ ਛੱਡ ਕੇ ਕਿਸੇ ਹੋਰ ਮੁੰਡੇ ਨਾਲ, ਬੇਗਾਨੇ ਮੁੰਡੇ ਨਾਲ ਤੁਰ ਜਾਂਦੀ ਆ, ਤਾਂ ਉਹਨੂੰ ਬੜੀ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਬਾਅਦ ਦੇ ਵਿੱਚ ਉਹ ਤੰਗ ਪਰੇਸ਼ਾਨ ਹੁੰਦੀ ਆ। ਫਿਰ ਉਹ ਕਹਿੰਦੀ ਆ ਵੀ ਮੈਂ ਗਲਤੀ ਕਰ ਲਈ। ਫਿਰ ਉਹ ਬਾਅਦ ਦੇ ਵਿੱਚ ਪਛਤਾਵਾ ਕੀ ਕਰਨਾ, ਜਦੋਂ ਤੁਸੀਂ ਪਹਿਲਾਂ ਨਹੀਂ ਸੋਚਦੇ। ਮਾਂ ਪਿਓ ਪਾਲ ਕੇ ਤੁਹਾਨੂੰ ਇੰਨਾ ਵੱਡਾ ਕਰਦਾ, ਬਾਅਦ ਵਿੱਚ ਉਹਨਾਂ ਦੀ ਪੱਗ ਰੋਲਦੇ ਹੋ ਤੁਸੀਂ, ਬਹੁਤ ਵੱਡੀ ਗਲਤੀ ਹੈ ਤੁਹਾਡੀ ਕੁੜੀਆਂ 'ਚ ਵੀ ਤੇ ਮੁੰਡਿਆਂ 'ਚ ਵੀ। ਇਸ਼ਕ ਪਿਆਰ ਕਾਲਜਾਂ ਤੱਕ, ਸਕੂਲਾਂ ਤੱਕ ਰੱਖੋ, ਉਸ ਤੋਂ ਬਾਅਦ ਜਿਹੜੀ ਆਪਣੀ ਅਸਲ ਜ਼ਿੰਦਗੀ ਆ ਉਹਦੇ ਵਿੱਚ ਬਹੁਤ ਸੰਘਰਸ਼ ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਸਮਝਾਉਣਾ ਚਾਹੁੰਦਾ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਲੀ ਹੁੰਦੀ ਆ। ਜਿਹੜੀ ਸਾਡੀ ਵੀਡੀਓ ਹੈਗੀ ਆ ਉਹ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।